ਲੁਧਿਆਣਾ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਦੱਸਦੇ ਕਿ ਲੁਧਿਆਣਾ ਦੀ ਇੱਕ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗੀ ਹੈ ਤੇ ਇਸ ਅੱਗ ਲੱਗਣ ਦੇ ਕਰਕੇ ਫੈਕਟਰੀ ਦਾ ਕਰੋੜਾਂ ਦਾ ਨੁਕਸਾਨ ਹੋ ਚੁੱਕਿਆ ਹੈ। ਤੁਹਾਡੇ ਨਾਲ ਹੁਣ ਦੀ ਸਭ ਤੋਂ ਵੱਡੀ ਖਬਰ ਸਾਂਝੀ ਕਰਨ ਜਾ ਰਹੇ ਹਾਂ। ਲੁਧਿਆਣਾ ਦੇ ਵਿੱਚ ਇੱਕ ਫੈਕਟਰੀ ਅੱਗ ਦੀ ਚਪੇਟ ਦੇ ਵਿੱਚ ਆ ਗਈ ਹੈ ਤੇ ਇਸ ਫੈਕਟਰੀ ਦੇ ਪੰਜ ਤੇ ਪੰਜ ਮੰਜ਼ਲਾਂ ਜੋ ਹੈ ਅੱਗ ਨਾਲ ਸੁਆਹ ਹੋ ਗਈਆਂ ਨੇ ਤੇ ਇਸ ਫੈਕਟਰੀ ਦੇ ਵਿੱਚ ਜਾਨੀ ਨੁਕਸਾਨ ਕਿੰਨਾ ਹੋਇਆ, ਫਿਲਹਾਲ ਇਸ ਦੀ ਜਾਣਕਾਰੀ ਕੋਈ ਸਾਹਮਣੇ ਨਹੀਂ ਆਈ ਹੈ, ਪਰ ਮਾਲੀ ਨੁਕਸਾਨ ਜੋ ਹੈ ਉਹ ਕਰੋੜਾਂ ਦਾ ਦੱਸਿਆ ਜਾ ਰਿਹਾ ਹੈ। ਫੈਕਟਰੀ ਸਾਰੀ ਦੀ ਸਾਰੀ ਅੱਗ ਨਾਲ ਸੜ ਕੇ ਸੁਆਹ ਹੋ ਗਈ। ਮੌਕੇ ਤੇ ਫਾਇਰ ਬ੍ਰਿਗੇਡ ਨੂੰ ਵੀ ਬੁਲਾਇਆ ਗਿਆ, ਜਿਸ ਦੀ ਜਾਣਕਾਰੀ ਅਨੁਸਾਰ ਦਸ ਗੱਡੀਆਂ ਜੋ ਹੁਣ ਤੱਕ ਜੋ ਹੈ ਪਾਣੀ ਦੀਆਂ ਲੱਗ ਚੁੱਕੀਆਂ ਨੇ ਤੇ ਫਿਲਹਾਲ ਸਿਚੁਏਸ਼ਨ ਇਹ ਹੈ ਕਿ ਜੋ ਟੌਪ ਦੀ ਮੰਜ਼ਿਲ ਹੈ ਉਸ ਨੂੰ ਕਾਬੂ ਕਰਨ ਦੇ ਵਿੱਚ ਜੋ ਹੈ ਅੱਗ ਬੁਝਾਊ ਅਮਲਾ ਹੈ ਜ਼ੋਰ ਲਗਾ ਰਿਹਾ ਹੈ। ਫਿਲਹਾਲ ਜੋ ਦੱਸਿਆ ਜਾ ਰਿਹਾ ਹੈ ਕਿ ਜੋ ਨਿਚਲੀਆਂ ਮੰਜ਼ਿਲਾਂ ਨੇ ਉੱਥੇ ਅੱਗ ਤੇ ਕਾਬੂ ਪਾ ਲਿਆ ਗਿਆ ਹੈ, ਪਰ ਜੋ ਉੱਪਰਲੀ ਮੰਜ਼ਿਲ ਹੈ ਉਸ ਤੇ ਉਸ ਤੇ ਜੋ ਹੈ ਕਾਰਵਾਈ ਫ- ਫਾਇਰ ਬ੍ਰਿਗੇਡ ਦੀ ਉਹ ਲਗਾਤਾਰ ਜਾਰੀ ਹੈ। ਤੁਹਾਡੇ ਨਾਲ ਸਭ ਤੋਂ ਵੱਡੀ ਖਬਰ ਲੁਧਿਆਣਾ ਤੋਂ ਸਾਂਝੀ ਕਰਨ ਜਾ ਰਹੇ ਹਾਂ। ਲੁਧਿਆਣਾ ਦੀ ਇੱਕ ਫੈਕਟਰੀ ਜਿਸ ਨੂੰ ਕਿ ਅੱਗ ਲੱਗ ਗਈ ਹੈ ਤੇ ਪੰਜ ਦੀਆਂ ਪੰਜ ਮੰਜ਼ਲਾਂ ਸੜ ਕੇ ਸੁਆਹ ਹੋ ਗਈਆਂ ਨੇ। ਜਾਣਕਾਰੀ ਮੁਤਾਬਕ ਫਿਲਹਾਲ ਕੋਈ ਜਾਨੀ ਨੁਕਸਾਨ ਦੀ ਜਾ- ਜੋ ਖਬਰ ਹੈ ਉਹ ਸਾਹਮਣੇ ਨਹੀਂ ਆਈ ਹੈ, ਪਰ ਮਾਲੀ ਨੁਕਸਾਨ ਕਾਫੀ ਹੋਇਆ ਦੱਸਿਆ ਜਾ ਰਿਹਾ ਹੈ। ਮੌਕੇ ਦੇ ਜੋ ਫਾਇਰ ਬ੍ਰਿਗੇਡ ਦੇ ਅਧਿਕਾਰੀ ਸੀ ਉਹਨਾਂ ਦੇ ਦੱਸਣ ਦੇ ਮੁਤਾਬਕ ਜੋ ਗਰਾਊਂਡ ਫਲੋਰ ਹੈ ਉਸ ਤੇ ਤਾਂ ਕਾਬੂ ਪਾ ਲਿਆ ਗਿਆ ਹੈ, ਪਰ ਉੱਪਰਲੀਆਂ ਜੋ ਮੰਜ਼ਲਾਂ ਨੇ ਉਸ ਤੇ ਫਿਲਹਾਲ ਕਾਰਵਾਈ ਲਗਾਤਾਰ ਅੱਗ ਬੁਝਾਊ ਅਮਲੇ ਦੀ ਜਾਰੀ ਹੈ। ਦਿੱਤੀ ਹੋਈ ਜਾਣਕਾਰੀ ਮੁਤਾਬਕ ਕੋਈ ਵੀ ਜਾਨੀ ਨੁਕਸਾਨ ਹਜੇ ਤੱਕ ਨਹੀਂ ਹੋਇਆ, ਪਰ ਲਗਾਤਾਰ ਫਾਇਰ ਬ੍ਰਿਗੇਡ ਦੇ ਕਰਮਚਾਰੀ ਨੇ ਉਹ ਇਸ ਬਿਲਡਿੰਗ ਦੇ ਅੰਦਰ ਨੇ ਤੇ ਲਗਾਤਾਰ ਉਹ ਕਾਰਵਾਈ ਕਰ ਰਹੇ ਨੇ ਤਾਂ ਕਿ ਕਿਸੇ ਨਾ ਕਿਸੇ ਹਿਸਾਬ ਦੇ ਨਾਲ ਕੋਈ ਵੀ ਜਾਨੀ ਨੁਕਸਾਨ ਤੋਂ ਜੋ ਹੈ ਬਚਾਅ ਕਰ ਲਿਆ ਜਾਵੇ। ਪਰ ਇਹ ਗੱਲ ਨਿਕਲ ਕੇ ਜੋ ਸਾਹਮਣੇ ਆਈ ਹੈ ਕਿ ਅ, ਜੋ ਮਾਲੀ ਨੁਕਸਾਨ ਆ ਉਹ ਕਾਫੀ ਹੋ ਚੁੱਕਿਆ ਹੈ। ਜੋ ਕੱਪੜੇ ਦੀ ਇਹ ਫੈਕਟਰੀ ਦੱਸੀ ਜਾ ਰਹੀ ਹੈ ਔਰ ਇਸ ਫੈਕਟਰੀ ਦੀਆਂ ਪੰਜ ਮੰਜ਼ਲਾਂ ਨੇ ਤੇ ਸਾਰੀਆਂ ਦੀ ਸਾਰੀਆਂ ਮੰਜ਼ਲਾਂ ਤੇ ਭਿਆਨਕ ਅੱਗ ਲੱਗ ਗਈ ਹੈ। ਫਿਲਹਾਲ ਜਾਣਕਾਰੀ ਮੁਤਾਬਕ ਅੱਗ ਲੱਗਣ ਦੇ ਕੀ ਕਾਰਨ ਨੇ ਇਹ ਤਾਂ ਸਾਹਮਣੇ ਨਹੀਂ ਆ ਸਕੇ ਨੇ, ਪਰ ਦੱਸਿਆ ਜਾ ਰਿਹਾ ਹੈ ਕਿ ਸ਼ਾਰਟ ਸਰਕਟ ਦੇ ਕਰਕੇ ਹੀ ਇਹ ਸਾਰੀ ਭਿਆਨਕ ਅੱਗ ਦਾ ਰੂਪ ਇਹ ਜੋ ਹੈ ਇਹ ਲੈ ਚੁੱਕੀ ਹੈ।